ਮਿੱਤਰੋ, ਘੋੜਾ ਵਿਹਲਾ ਤੁਰਿਆ ਫਿਰਦਾ ਸੀਗਾ। ਘੋੜਾ ਕਹਿੰਦਾ ਮੈਂ ਅਮਰੀਕਾ ਜਾਣਾ, ਅਮਰੀਕਾ ਜਾਣਾ। ਘੋੜੇ ਨੂੰ ਆਹ ਖੋਲ ਕੇ ਦਿੱਤਾ ਪੌਡਕਾਸਟ। ਆਹ ਜਗਾੜ ਜਿਹਾ ਸਾਰਾ ਲਿਆਤਾ, ਆਹ ਮਾਇਕ ਮੂਕ ਜੇ ਸਾਰੇ, ਆਹ ਕਸਣ ਵਾਲਾ ਸਟੈਂਡ ਜਾ ਇੱਧਰ ਸਾਰਾ ਜਗਾੜ ਲਿਆਤਾ ਸਾਰਾ, ਤੇ ਕੈਮਰੇ ਕੱਪੇ ਸਾਰਾ ਜਗਾੜ ਇਹਨੂੰ ਕਰਕੇ ਦਿੱਤਾ। ਕਹਿੰਦਾ ਅੱਗੇ ਤੇਰੇ ਭਾਗ ਲੱਛੀਏ, ਠੀਕ ਹੈ ਨਾ ਗੱਲ? ਅੱਗੇ ਤੇਰੇ ਭਾਗ। ਜਦੋਂ ਊਈਂ ਫੋਕਰ ਬਣੀ ਜੀ ਰਹਿਣਾ ਫਿਰ ਤਾਂ ਨਹੀਂ ਕੰਮ ਚੱਲਦਾ, ਜੇ ਕੰਮ ਚਲਾਉਣਾ ਫਿਰ ਚੱਲ ਸਕਦਾ। ਹੂੰ, ਸਹੀ ਗੱਲ ਆ। ਹੈਲੋ ਹੈਲੋ ਹੈਲੋ, ਹਾਂਜੀ, ਲੈ ਵੀ ਗੱਲਬਾਤ ਸ਼ੁਰੂ ਕਰਨ ਲਈ ਜਾ ਰਹੇ ਹਾਂ ਪੰਜਾਬੀਓ। ਤਾਂ ਮੈਂ ਬਹੁਤ ਐਂਡ ਯਾਰ ਮੈਂ ਤੇਰੀ ਗੱਲ ਪ੍ਰਮੋਸ਼ਨ ਕਰੀ ਜਾਂਦਾ ਯਾਰ, ਤੇਰੇ ਪੋਡਕਾਸਟ ਨੂੰ ਦੇਖੋ ਪਤਾ ਨੀ ਨਾ ਦੇਖੋ, ਤੇ ਪੰਜ ਸੱਤ ਲੱਖ ਬੰਦੇ ਨੇ ਮੇਰੀ ਗੱਲ ਸੁਣ ਲੈਣੀ ਆ।
ਤੂੰ ਕਿਸੇ ਵੱਲ ਧਿਆਨ ਨਹੀਂ ਦੇਣਾ, ਤੂੰ ਆਪਦੇ ਕੰਮ 'ਤੇ ਧਿਆਨ। ਹਾਂਜੀ ਹਾਂਜੀ ਬਾਈ,
ਮੈਂ ਗਲਤ ਸੁਣ ਲਾਂ, ਮੈਂ ਗੱਲ ਕੀ ਕਹਿ ਰਿਹਾ?
ਬਿਲਕੁਲ ਬਿਲਕੁਲ ਬਿਲਕੁਲ। ਹਾਂਜੀ, ਦੱਸੋ।
ਗੱਲ ਇਹ ਆ ਵੀਰਿਓ ਕਿ ਮੈਂ ਗੱਲਾਂ ਹੁਣ ਜਿਹੜੀਆਂ ਬਹੁਤ ਸਾਰੀਆਂ ਜਿਹੜੀਆਂ ਕਿ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰੂੰਗਾ, ਉਸ ਨੂੰ ਮੈਂ ਦੱਸੂੰਗਾ ਕਿ ਘੋੜੇ ਚੈਨਲ ਦਾ ਕੀ ਨਾਮ ਹੋਵੇ।
ਹਾਂਜੀ। ਪੰਜਾਬ ਅਹੈਡ ਚੈਨਲ ਆ ਬਾਈ, ਅੱਗੇ ਪੰਜਾਬ ਹੈ।
ਹੂੰ, ਅੱਗੇ ਪੰਜਾਬ।
ਹੂੰ, ਲਿੰਕ ਪਾ ਦਾਂਗੇ ਆਪਾਂ।